ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਗੁਰਦੁਆਰਾ ਸਾਹਿਬ ਜੋਤੀ ਸਰੂਪ ਵਿਖੇ ਪਹੁੰਚੇ ਹਾਂ, ਫੋਕਲ ਪੁਆਇੰਟ ਵਿਖੇ, ਜਿੱਥੇ ਤੁਹਾਨੂੰ ਦਿਖਾਣਾ ਚਾਹਾਂਗਾ ਇੱਥੇ ਦਰਸ਼ਨ ਖਾਨ ਜੀ ਹੈ, ਪੱਤਰਕਾਰ ਹੈ ਤੇ ਉਹਨਾਂ ਵੱਲੋਂ ਆਪਣੇ ਜਨਮ ਦਿਨ ਤੇ ਇੱਕ ਨੇਕ ਕੰਮ ਕੀਤਾ ਜਾਂਦਾ ਹੈ। ਅਕਸਰ ਦੇਖਿਆ ਜਾਂਦਾ ਹੈ ਕਿ ਵੀ ਜਿਹੜੇ ਨੌਜਵਾਨ ਹੈਗੀ, ਨੌਜਵਾਨ ਪੀੜ੍ਹੀ ਹੈਗੀ, ਉਹ ਆਪਣੇ ਜਨਮ ਦਿਨ ਤੇ ਦਾਰੂਆਂ ਤੇ ਹੋਰ ਚੀਜ਼ਾਂ ਇਹੋ ਜਿਹੇ ਜਿਹੜਾ ਪੈਸਾ ਹੈ ਉੱਥੇ ਬਰਬਾਦ ਕਰਦੇ ਆ। ਲੇਕਿਨ ਇਹ ਦਰਸ਼ਨ ਖਾਨ ਜਿਹੜੇ ਪੱਤਰਕਾਰ ਹੈ, ਜਿਨ੍ਹਾਂ ਦਾ ਇੱਕ ਰੂਪ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਆਪਣੇ ਜਨਮ ਦਿਨ ਤੇ ਕਿਸੇ ਨੂੰ ਦਾਰੂ ਦੂਰੂ ਇਹ ਉਹ ਇਹੋ ਜਿਹੀਆਂ ਪਾਰਟੀਆਂ ਨਹੀਂ ਕਰਦੇ, ਬਲਕਿ ਲੋਕਾਂ ਦੇ ਭਲੇ ਦੇ ਲਈ ਇੱਥੇ ਰਕਤਦਾਨ ਕੈਂਪ ਲਾਇਆ ਜਾਂਦਾ ਇਹਨਾਂ ਵੱਲੋਂ। ਦਰਸ਼ਨ ਖਾਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਜੀ ਬਹੁਤ ਬਹੁਤ thank you ਜੀ।
ਅੱਜ ਦੀ ਡੇਟ 'ਚ ਜਿੱਥੇ ਲੋਕੀ ਆਪਣੇ ਜਨਮ ਦਿਨਾਂ ਤੇ ਵੱਡੀ ਵੱਡੀਆਂ ਪਾਰਟੀਆਂ ਕਰਦੇ ਆ, ਹੋਟਲਾਂ 'ਚ ਜਾਂਦੇ ਆ, ਦਾਰੂਆਂ ਪੀਂਦੇ ਆ, ਉੱਥੇ ਤੁਸੀਂ ਇੱਕ ਇੰਨਾ ਵਧੀਆ ਜਿਹੜਾ ਕੰਮ ਕਰ ਰਹੇ ਹੋ ਆਪਣੇ ਜਨਮ ਦਿਨ ਤੇ, ਇਹ ਹੱਥ 'ਚ ਵੀ ਤੁਸੀਂ ਫੜਿਆ ਹੋਇਆ, ਆਪ ਸੇਵਾ ਲਗੇ ਹੋਏ ਹੋ ਤੁਸੀਂ, ਕਿ ਵੀ ਖੂਨਦਾਨ ਕੈਂਪ ਲਾਇਆ ਜਾਂਦਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਕੁਝ ਸਾਲ ਪਹਿਲਾਂ ਤੋਂ ਮੈਂ ਆਪਣੇ ਜਨਮ ਦਿਨ ਤੇ ਜਦੋਂ ਤਕਰੀਬਨ ਮੈਂ ਸੋਝੀ ਸੰਭਾਲੀ ਹੈ, ਮੈਂ ਪਿੱਛੇ ਮੇਰਾ ਪਿੰਡ ਜਿਹੜਾ ਸ਼ਹਿਰ ਦੇ ਨੇੜੇ ਮੋਰਿੰਡੇ ਦੇ ਨੇੜੇ ਪੈਂਦਾ, ਪਹਿਲਾਂ ਮੈਂ ਮੋਰਿੰਡੇ ਗੁਰਦੁਆਰਾ ਸਾਹਿਬ ਦੇ ਉੱਥੇ ਜਿਹੜੀ ਕਮੇਟੀ ਆ ਉਹਨਾਂ ਨਾਲ ਜੁੜਿਆ ਹੋਇਆ ਸੀ, ਉੱਥੇ ਡੋਨੇਟ ਕਰਦਾ ਸੀ ਤੇ ਰਾਜਪੁਰੇ ਤੋਂ ਮੈਨੂੰ ਚੌਦਾਂ ਸਾਲ ਹੋ ਗਏ ਜੁੜੇ ਨੂੰ, ਤਕਰੀਬਨ ਮੈਂ ਉਰੇ ਹਰ ਸਾਲ ਡੋਨੇਟ ਕਰਦਾ ਆਪਣੇ ਜਨਮ ਦਿਨ ਤੇ। ਤੇ ਪਹਿਲਾਂ ਮੈਂ ਛੇ ਮਹੀਨੇ ਬਾਅਦ ਕਰਦਾ ਸੀ, ਹੁਣ ਮੈਂ ਸਾਲ ਬਾਅਦ ਤਾਂ ਹੰਡਰਡ ਪਰਸੈਂਟ ਕਰਨਾ ਹੀ ਕਰਨਾ। ਮੇਰੀ ਅੱਜ ਉਮਰ ਉਣੰਜਾ ਹੋ ਗਈ ਹੈ, ਉਣੰਜਾ ਸਾਲ ਦੀ ਹੋ ਗਈ ਹੈ। ਰੱਬ ਦਾ ਸ਼ੁਕਰ ਹੈ ਕਿ ਮੈਂ ਤੰਦਰੁਸਤ ਹਾਂ, ਜਿੰਨੀ ਵਾਰ ਵੀ ਖੂਨ ਦਿੱਤਾ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਲੇਕਿਨ ਅੱਜ ਕੱਲ੍ਹ ਲੋਕ ਕੀ ਕਰਦੇ ਨੇ, ਡਰਦੇ ਨੇ ਖੂਨਦਾਨ ਕਰਨ ਲੱਗੇ, ਨਸ਼ਿਆਂ ਦੇ ਵਿੱਚ ਪਏ ਹੋਏ ਨੇ। ਰੱਬ ਦਾ ਸ਼ੁਕਰ ਆ ਮੈਂ ਜ਼ਿੰਦਗੀ 'ਚ ਅੱਜ ਤੱਕ ਜਰਦਾ, ਬੀੜੀ, ਸਿਗਰਟ ਤਾਂ ਬਹੁਤ ਦੂਰ ਦੀ ਗੱਲ ਹੈ, ਦਾਰੂ ਬਹੁਤ ਦੂਰ ਦੀ ਗੱਲ, ਮੈਂ ਇੱਕ ਵੀ ਨਸ਼ੇ ਨੂੰ ਅੱਜ ਤੱਕ ਟੱਚ ਨਹੀਂ ਕੀਤਾ ਤੇ ਮੈਨੂੰ ਰੱਬ ਦੀ ਕਿਰਪਾ ਨਾਲ ਇੱਕ ਵੀ ਬਿਮਾਰੀ ਨਹੀਂ ਹੈ। ਮੈਂ ਅੱਜ ਤੀਹਵੀਂ ਵਾਰ ਇਹ ਖੂਨ ਡੋਨੇਟ ਕਰਨ ਜਾ ਰਿਹਾ, ਥੈਲੀ ਮੇਰੇ ਹੱਥ 'ਚ ਹੈ। ਤੇ ਸਾਡੇ ਜਿਹੜੇ ਮਿੱਤਰ ਨੇ ਮੇਰੇ ਰਾਜਪੁਰੇ ਦੇ ਵਿੱਚ, ਜਦੋਂ ਮੈਂ ਐਂਟਰੀ ਕੀਤੀ ਪਹਿਲੀ ਵਾਰੀ ਪੰਦਰਾਂ ਸਾਲ ਪਹਿਲਾਂ, ਸਾਡੇ ਰਾਜਨ ਜੀ ਨੇ, ਸਾਡੇ ਜਗੀਰ ਪ੍ਰਧਾਨ ਜੀ ਹੁੰਦੇ ਸੀ ਉਰੇ, ਐਮ ਸੀ ਹੁੰਦੇ ਸੀ, ਬਣ ਕੇ ਗਏ ਆ ਬਾਅਦ 'ਚ, ਉਹਨਾਂ ਦੇ ਨਾਲ ਜੁੜ ਕੇ ਅਸੀਂ ਸ਼ੁਰੂ ਤੋਂ ਇਹ ਉਪਰਾਲੇ ਕਰਦੇ ਆ ਰਹੇ ਹਾਂ ਇੱਦਾਂ ਦੇ। ਤੇ ਅੱਜ ਜਿਹੜਾ ਇਹ ਉਪਰਾਲਾ ਅਸੀਂ ਕਰਿਆ, ਇਹ ਮੇਰੇ ਸਾਰੇ ਯਾਰ ਦੋਸਤ, ਮੇਰੇ ਮਿੱਤਰਾਂ ਨੇ ਤੇ ਮੇਰੇ ਪ੍ਰੈਸ ਕਲੱਬ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੱਲੋਂ ਵੀ ਮੈਨੂੰ ਪੂਰਾ ਸਹਿਯੋਗ ਇਸ ਦੇ ਵਿੱਚ ਦਿੱਤਾ ਗਿਆ, ਕਿਉਂਕਿ ਉਸੇ ਨੂੰ ਲੈ ਕੇ ਪੂਰਾ ਸਕਸੈਸ ਹੋਇਆ। ਅੱਜ ਲਗਭਗ ਸਾਡੀਆਂ ਸੱਤ ਪਝੱਤਰ ਤੋਂ ਅੱਸੀ ਅੱਸੀ ਦੇ ਨੇੜੇ, ਪਚਾਸੀ ਕੁਝ ਬੰਦੇ ਰਹਿੰਦੇ ਆ, ਕੁਝ ਅਸੀਂ ਵੀ ਕਰਾਉਣਾ, ਮਤਲਬ ਕਾਫੀ ਯੂਨਿਟਾਂ ਹੋ ਚੁੱਕੀਆਂ। ਮੈਂ ਹੋਰ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵੀ ਨਸ਼ਿਆਂ ਨੂੰ ਛੱਡ ਕੇ, ਨਸ਼ਿਆਂ 'ਚ ਕੁਛ ਨਹੀਂ ਰੱਖਿਆ ਹੈਗਾ, ਨਸ਼ਿਆਂ ਨੂੰ ਛੱਡ ਕੇ ਐਸੇ ਉਪਰਾਲੇ ਕਰੋ ਜਿਵੇਂ ਮੈਂ ਖੂਨਦਾਨ ਕੀਤਾ। ਮੈਂ ਇਹ ਨਹੀਂ ਕਹਿੰਦਾ ਕਿ ਖੂਨਦਾਨ ਹੀ ਕਰੋ, ਕਿਉਂਕਿ ਬਹੁਤ ਸਾਰੇ ਕੰਮ ਨੇ ਪਬਲਿਕ ਦੇ ਕਰਨੇ ਵਾਲੇ। ਆਪਣੇ ਜਨਮ ਦਿਨ ਨੂੰ ਇੱਕ ਐਸਾ ਯਾਦਗਾਰ ਬਣਾਓ ਤਾਂ ਕਿ ਲੋਕਾਂ ਨੂੰ ਇੱਕ ਸੇਧ ਮਿਲੇ। ਜਿਵੇਂ ਕਾਪੀਆਂ ਕਿਤਾਬਾਂ ਵੰਡਣੀਆਂ ਨੇ, ਕੋਈ ਕਾਪੀਆਂ ਕਿਤਾਬਾਂ ਵੰਡੇ, ਕੋਈ ਕਿਸੇ ਨੂੰ ਰਾਸ਼ਨ ਵੰਡਣਾ ਰਾਸ਼ਨ ਵੰਡੇ। ਐਦਾਂ ਦੀਆਂ ਸਾਡੇ ਉਰੇ ਸੰਸਥਾਵਾਂ ਵੀ ਜਿਹੜੀਆਂ ਹੈਗੀਆਂ ਨੇ ਵੀਹ ਤੋਂ ਪੱਚੀ, ਅੱਜ ਅਸੀਂ ਉਹਨਾਂ ਨੂੰ ਮਿੰਟੂ ਜੀ ਦੇ ਹੱਥ ਤੋਂ ਸਨਮਾਨਿਤ ਵੀ ਕਰਾਉਣਾ। ਅਸੀਂ ਉਹਨਾਂ ਦੇ ਇੱਕ ਪ੍ਰਸ਼ੰਸਾ ਸਰਟੀਫਿਕੇਟ ਵੀ ਬਣਾਏ ਹੋਏ ਨੇ ਆਪਣੀ ਸੰਸਥਾ ਵੱਲੋਂ ਕਿ ਤਾਂ ਕਿ ਉਹਨਾਂ ਨੂੰ ਦੇਖ ਕੇ ਹੋਰ ਲੋਕ ਵੀ ਮੋਟੀਵੇਟ ਹੋਣ।
ਮਿੰਟੂ ਜੀ ਆਏ ਅੱਜ ਇੱਥੇ?
ਮਿੰਟੂ ਜੀ ਨੇ ਆਉਣਾ ਜੀ, ਹੁਣ ਥੋੜ੍ਹੀ ਮੇਰੀ ਗੱਲ ਹੋ ਕੇ ਹਟੀ ਆ ਉਹਨਾਂ ਦੇ ਆਫਿਸ ਦੇ ਵਿੱਚ, ਉਹਨਾਂ ਦੇ ਆਫਿਸ ਤੋਂ ਇਹ ਪਤਾ ਲੱਗਿਆ ਕਿ ਮਿੰਟੂ ਜੀ ਇੱਥੋਂ ਚੱਲੇ ਹੋਏ ਨੇ।
ਅੱਜ ਤੁਹਾਡਾ ਨਵਾਂ ਚਿਹਰਾ ਇੱਕ ਰਾਜਪੁਰਾ ਵਾਸੀ ਦੇਖ ਰਹੇ ਆ ਕਿ ਤੁਸੀਂ ਪੱਤਰਕਾਰ ਹੋ, ਪੱਤਰਕਾਰ ਦੇ ਨਾਲ ਨਾਲ ਪਿੱਛੇ ਸਮਾਜ ਸੇਵਾ ਦੇ ਕੰਮ ਵੀ ਕਰਦੇ ਹੋ, ਕਈ ਸਾਲਾਂ ਤੋਂ ਕਰ ਰਹੇ ਹੋ, ਉਸ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਮੈਂ ਦੇਖੋ ਜੀ ਜਿੱਦਣ ਦਾ ਤਕਰੀਬਨ ਰਾਜਪੁਰੇ 'ਚ ਆਇਆ, ਉਸ ਦੇ ਨਾਲ ਨਾਲ ਰਾਜਪੁਰੇ ਦੇ ਵਿੱਚ ਮੈਂ ਹੋਰ ਵੀ ਕਈ ਸੰਸਥਾ ਨਾਲ ਜੁੜਿਆ ਹੋਇਆ ਸੀ, ਪਰ ਮੈਂ ਕਦੇ ਸਾਹਮਣੇ ਨਹੀਂ ਸੀ ਆਉਂਦਾ ਹੈਗਾ, ਕਿਉਂਕਿ ਸਾਹਮਣੇ ਆਉਣ ਨਾਲ ਅਕਸਰ ਲੋਕ ਇਹ ਚਾਹੁ- ਦੇਖਦੇ ਨੇ ਕਿ ਜੀ ਇਹ ਤਾਂ ਫੋਟੋ ਫੋਟੋਆਂ ਖਿਚਾਉਣ ਦੇ ਸ਼ੌਕੀਨ ਨੇ। ਪਰ ਮੈਨੂੰ ਕਈ ਮੇਰੇ ਮਿੱਤਰਾਂ ਨੇ ਇਹ ਗਾਈਡ ਕੀਤਾ ਕਿ ਜੀ ਇਕੱਲੇ ਫੋ- ਇਹ ਨਾ ਸੋਚੋ, ਤੁਸੀਂ ਨੈਗੇਟਿਵ ਪੁਆਇੰਟ ਨਾ ਆਪਣੇ ਬਾਰੇ ਸੋਚੋ, ਤੁਸੀਂ ਪੋਜ਼ੀਟਿਵ ਵੀ ਸੋਚੋ। ਜੇ ਤੁਹਾਨੂੰ ਲੋਕ ਇਦਾਂ ਕਹਿੰਦੇ ਨੇ ਤਾਂ ਤੁਹਾਨੂੰ ਦੇਖ ਕੇ ਲੋਕ ਮੋਟੀਵੇਟ ਵੀ ਹੋਣਗੇ, ਇਸ ਇਸ ਚੀਜ਼ ਨੂੰ ਲੈ ਕੇ ਮੋਟੀਵੇਟ ਵੀ ਹੋਣਗੇ। ਉਹ ਨੌਜਵਾਨ ਜਿਹੜੇ ਕਿ ਅੱਜ ਨਸ਼ਿਆਂ ਦੇ ਵਿੱਚ ਖੋਏ ਹੋਏ ਨੇ, ਨਸ਼ਿਆਂ ਦੇ ਪਿੱਛੇ ਲੱਗੇ ਹੋਏ ਨੇ, ਉਹਨਾਂ ਨੂੰ ਇੱਕ ਮੋਟੀਵੇਸ਼ਨ ਵੀ ਮਿਲੇਗੀ ਇਸ ਚੀਜ਼ ਨੂੰ ਦੇਖ ਕੇ।
ਇੱਥੇ ਲੋਕਾਂ ਦੇ ਨਾਲ ਤਾਂ ਤੁਸੀਂ ਆਪਣਾ ਜਨਮ ਦਿਨ ਮਨਾ ਰਹੇ ਹੋ, ਘਰਦਿਆਂ ਦੇ ਨਾਲ ਮਨਾ ਲਿਆ ਜਨਮ ਦਿਨ?
ਇਹ ਦੇਖੋ ਜੀ, ਜਨਮ ਦਿਨ ਮਨਾਉਣਾ ਵੈਸੇ ਸਾਡੇ ਧਰਮ ਦੇ ਵਿੱਚ ਨਾ ਜਿਹੜਾ ਉਹ ਮਨਾ ਉਰੇ ਇੱਕ ਜਿਹੜਾ ਜਨਮ ਦਿਨ ਦਾ ਅੱਜ ਜਿਹੜਾ ਉਪਰਾਲਾ ਬੰਨਿਆ, ਮੇਰੇ ਵੱਲੋਂ ਨਹੀਂ, ਮੇਰੇ ਪੱਤਰਕਾਰ ਭਾਈਚਾਰੇ ਵੱਲੋਂ ਤੇ ਮੇਰੀ ਸੰਸਥਾ ਦੇ ਜਿਹੜੇ ਨਾਲ ਮੇਰੇ ਰਾਜਨ ਜੀ ਕੰਮ ਕਰਦੇ ਨੇ। ਇਹ ਰਾਜਨ ਜੀ, ਜਿੱਦਾਂ ਦਾ ਮੈਂ ਰਾਜਪੁਰੇ ਆਇਆ, ਅਸੀਂ ਇਕੱਠੇ ਆ ਉਦੋਂ ਤੋਂ, ਪੰਦਰਾਂ ਸਾਲ ਹੋ ਗਏ ਲਗਭਗ। ਅਸੀਂ ਜੋ ਵੀ ਕੰਮ ਉਪਰਾਲਾ ਕੀਤਾ ਅੱਛਾਈ ਦਾ, ਇਹਨਾਂ ਦੇ ਨਾਲ ਮਿਲ ਕੇ ਕੀਤਾ ਤੇ ਇਹਨਾਂ ਦੀ ਸਲਾਹ ਨਾਲ ਕੀਤਾ।
ਰਾਜਨ ਜੀ, ਲੋੜਵੰਦ ਅ, ਅ, ਕੁੜੀਆਂ ਦੀ ਤੁਸੀਂ ਵਿਆਹ ਵੀ ਕਰਾਇਆ ਸੀ, ਕਈ ਵਾਰ ਤੁਹਾਡੀ ਵੀਡੀਓ ਵੀ ਦੇਖੀ, ਕਈ ਵਾਰੀ ਕਵਰ ਵੀ ਕੀਤੇ ਹੈ। ਅੱਜ ਅ, ਜਨਮ ਦਿਨ ਮਨਾ ਰਹੇ ਹੈ ਦਰਸ਼ਨ ਖਾਨ ਜੀ ਦਾ, ਇਹ ਬਲੱਡ ਕੈਂਪ ਲਾ ਕੇ।
ਇਹ ਦਰਸ਼ਨ ਖਾਨ ਜੀ ਦੇ ਜਨਮ ਦਿਨ ਅਸੀਂ ਸਾਰੇ ਮਿੱਤਰ ਦੋਸਤ ਮਿਲ ਕੇ ਕਰਦੇ ਹੁੰਦੇ ਆ। ਪਿਛਲੇ ਸਾਲ ਵੀ ਕੀਤਾ ਸੀਗਾ, ਉਸ ਤੋਂ ਪਿਛਲੇ ਸਾਲ ਵੀ, ਤੇ ਕਈ ਸਾਲ ਹੋ ਗਏ ਸਾਨੂੰ ਇੱਕ ਪ੍ਰੋਗਰਾਮ ਕਰਦੇ ਹੋਏ।
ਕਿਹੋ ਜਿਹਾ ਮਹਿਸੂਸ ਹੁੰਦਾ ਹੈ ਜਦ ਤੁਸੀਂ ਰਾਤ ਨੂੰ ਸੌਂਦੇ ਹੋਣੇ ਇਹੋ ਜਿਹਾ ਨੇਕ ਕੰਮ ਕਰਕੇ, ਕਿਹੋ ਜਿਹਾ ਮਹਿਸੂਸ?
ਬਹੁਤ ਵਧੀਆ ਲੱਗਦਾ, ਦਿਲ ਨੂੰ ਇੱਕ ਸਕੂਨ ਮਿਲਦਾ ਵੀ ਅਸੀਂ ਇੱਕ ਨੇਕ ਕੰਮ ਕਰ ਰਹੇ ਹਾਂ। ਤੇ ਇਸ ਬਲੱਡ ਦੀ ਦੇਖੋ, ਕੋਈ ਬੰਦਾ ਐਮਰਜੈਂਸੀ ਕੋਈ ਲੋੜ ਪੈ ਜੇ ਤਾਂ ਉਸ ਬੰਦੇ ਦੇ ਕੰਮ ਆ ਜਾਂਦਾ।
ਇਹ ਤਾਂ ਡਾਕਟਰ ਸਾਹਿਬ ਵੀ ਹੈ। ਅਸੀਂ ਉਦਣ ਜਦ ਝੁੱਗੀਆਂ ਤੇ ਅੱਗ ਲੱਗੀ ਸੀਗੀ, ਤੁਹਾਨੂੰ ਇਹਨਾਂ ਨਾਲ ਮਿਲਵਾਇਆ ਵੀ ਸੀ, ਸਾਡਾ ਲਾਈਵ ਚੱਲਿਆ ਸੀਗਾ, ਜਿੱਥੇ ਮੈਂ ਕਿਹਾ ਸੀਗਾ ਕਿ ਵੀ ਡਾਕਟਰ ਜਿਹੜੇ ਹੈ ਰੱਬ ਦਾ ਦੂਜਾ ਰੂਪ ਹੈ, ਪਰ ਕੁਝ ਜਿਹੜੇ ਇਹੋ ਜਿਹੇ ਡਾਕਟਰ ਹੈ ਜਿਨ੍ਹਾਂ ਨੇ ਡਾਕਟਰੀ ਪੇਸ਼ੇ ਦਾ ਨਾਮ ਖਰਾਬ ਕੀਤਾ ਸੀ, ਉਹਨਾਂ ਦੀ ਅਕਸ ਨੂੰ ਬਚਾਉਣ ਦੇ ਲਈ ਇਹ ਡਾਕਟਰਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਹੜਾ ਉਹਨਾਂ ਲੋੜਵੰਦ ਜਿਹੜੇ ਬਹੁਤ ਜ਼ਰੂਰਤ ਸੀ ਜਿਨ੍ਹਾਂ ਨੂੰ, ਉਹਨਾਂ ਨੂੰ ਝੁੱਗੀਆਂ ਦਿੱਤੀ ਹੈ। ਡਾਕਟਰ ਸਾਹਿਬ, ਅੱਜ ਇੱਥੇ ਵੀ ਆਏ ਹੋਏ ਹੋ ਔਰ ਖੂਨਦਾਨ ਕੈਂਪ ਲਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਅਸੀਂ medical practitioner association block Rajpura ਵੱਲੋਂ ਹੈਗੇ ਨੇ। ਤੁਹਾਨੂੰ ਮੈਂ ਉਦੋਂ ਵੀ ਦੱਸਿਆ ਸੀਗਾ ਵੀ ਸਾਡਾ ਪਹਿਲਾ ਮੋਟਿਵ ਹੁੰਦਾ ਹੈਗਾ ਮਾਨਵ ਸੇਵਾ ਪਰਮੋ ਧਰਮ। ਸਾਨੂੰ ਕਿਸੇ ਵੀ ਸੰਸਥਾ ਵੱਲੋਂ ਕੋਈ ਰਾਜਪੁਰੇ ਜਿੰਨੇ ਵੀ ਬਲੱਡ ਕੈਂਪ ਲੱਗਦੇ ਆ, ਉਹਦੇ ਵਿੱਚ ਸਾਡਾ ਬਹੁਤ ਜ਼ਿਆਦਾ ਅਸੀਂ ਯੋਗਦਾਨ ਪਾਇਆ ਹੈਗਾ ਔਰ ਅੱਗੇ ਵੀ ਪਾ ਰਹੇ ਹਾਂ। ਐਦਾਂ ਹੀ ਅੱਜ ਇਹਨਾਂ ਰਾਜਨ ਜੀ, ਉਹਨਾਂ ਦਰਸ਼ਨ ਖਾਨ ਜੀ, ਉਹਨਾਂ ਵੱਲੋਂ ਸਾਨੂੰ ਇਨਵੀਟੇਸ਼ਨ ਸੀਗਾ ਵੀ ਸਹਿਯੋਗ ਪਾਉਣ ਵਿੱਚ। ਮੇਰੇ ਬਲਾਕ ਪ੍ਰਧਾਨ ਹੈਗੇ ਨੇ ਅ, ਜਰਨੈਲ ਜੀ, ਡਾਕਟਰ ਸਤੀਸ਼ ਜੀ ਬੈਠੇ ਨੇ, ਜ਼ਿਲ੍ਹਾ ਸਕੱਤਰ ਨੇ ਡਾਕਟਰ ਸੰਜੀਵ ਹੈ ਜੀ, ਡਾਕਟਰ ਨੇ ਜੀ ਹੈ, ਧਰਮਿੰਦਰ ਜੀ ਨੇ, ਮੇਰੇ ਕਾਫੀ ਸਾਥੀ ਆਏ ਨੇ। ਅਸੀਂ ਜਿੰਨਾ ਕੁ ਸਹਿਯੋਗ ਹੋ ਸਕਦਾ ਹੈਗਾ, ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਦੇ ਹਾਂ। ਨੌਜਵਾਨਾਂ ਨੂੰ ਮੇਰੀ ਇੱਕੋ ਹੀ ਬੇਨਤੀ ਹੈਗੀ ਹੈ ਵੀ ਨਸ਼ਿਆਂ ਵੱਲ ਛੱਡ ਕੇ ਸਮਾਜ ਸੇਵੀ ਕੰਮਾਂ ਦਾ ਹਿੱਸਾ ਬਣੋ, ਕਿਉਂਕਿ ਬਲੱਡ ਖੇਤਰ ਦੇ ਵਿੱਚ ਮੈਂ ਇਹ ਕਹਿ ਸਕਦਾ, ਕਿਉਂਕਿ ਖੂਨ ਇੱਕ ਇਹੋ ਜਿਹੀ ਚੀਜ਼ ਹੈ ਜਿਹਤੋਂ ਨਾ ਤਾਂ ਬਣਾਇਆ ਜਾ ਸਕਦਾ, ਨਾ ਕਿਤੋਂ ਪਰਚੇਜ ਕਰਿਆ ਜਾ ਸਕਦਾ ਹੈ। ਇਹਨੂੰ ਇੱਕ ਬੰਦਾ ਹੀ ਦੂਜੇ ਬੰਦੇ ਨੂੰ ਦੇ ਸਕਦਾ ਹੈ। ਔਰ ਅਗਰ ਮੈਂ ਬਲੱਡ ਖੇਤਰ ਅ, ਦੇ ਵਿੱਚ ਗੱਲ ਕਰਦਾ ਹੈਗਾ ਤਾਂ ਡਿਮਾਂਡਸ ਮਤਲਬ ਕਿ ਅਗਰ ਸੌ ਯੂਨਿਟ ਦੀ ਹੈ ਤਾਂ ਦੇਣ ਵਾਲੇ ਪੰਦਰਾਂ ਨੇ।
ਕਿੰਨੇ ਯੂਨਿਟ ਅੱਜ ਖੂਨ ਇਕੱਠਾ ਹੋ?
ਅਪਰੋਕਸੀਮੇਟਲੀ ਸੱਤਰ ਤੋਂ ਪਝੱਤਰ ਯੂਨਿਟ ਦਾ ਕੈਂਪ ਪਲੱਸ ਹੀ ਜਾਊਗਾ।
ਅੱਛਾ, ਸੋ ਇਹ ਸੀਗੇ ਸਾਡੇ ਨਾਲ ਡਾਕਟਰਾਂ ਦੀ ਟੀਮ ਤੇ ਦਰਸ਼ਨ ਖਾਨ ਜੀ ਨੂੰ ਵੀ ਅਸੀਂ ਤੁਹਾਨੂੰ ਨਾਲ ਮਿਲਾਇਆ, ਜਿਨ੍ਹਾਂ ਨੇ ਆਪਣੇ ਜਨਮ ਦਿਨ ਤੇ, ਉਹ ਕਹਿੰਦੇ ਕਿ ਵੀ ਮੈਂ ਕਈ ਸਾਲਾਂ ਤੋਂ ਜਿਹੜਾ ਜ- ਆਪਣਾ ਜਨਮ ਦਿਨ ਹੈ ਉਸੇ ਤਰੀਕੇ ਦੇ ਨਾਲ ਮਨਾ ਰਿਹਾ। ਜਿਹੜੀ ਇਹਨਾਂ ਦੀ ਸੰਸਥਾ ਹੈਗੀ ਹੈ ਫੋਕਲ ਪੁਆਇੰਟ 'ਚ, ਇਹਨਾਂ ਇਹਨਾਂ ਵੱਲੋਂ ਜਿਹੜਾ ਹੈ New Rajpura Welfare Association Focal Point Rajpura ਵੱਲੋਂ ਕਈ ਲੋੜਵੰਦ ਜਿਹੜੀ ਅ, ਲੜਕੀਆਂ ਦਾ ਵਿਆਹ ਵੀ ਕਰਾਇਆ ਗਿਆ ਹੈ ਤੇ ਅੱਜ ਜਿਹੜਾ ਦਰਸ਼ਨ ਖਾਨ ਜੀ ਦਾ ਅੱਜ ਜਨਮ ਦਿਨ ਹੈ ਤੇ ਇਹਨਾਂ ਵੱਲੋਂ ਅੱਜ ਖੂਨਦਾਨ ਕੈਂਪ ਲਾ ਕੇ ਇੱਕ ਨਈ ਨਸੀਹਤ, ਨ- ਨ- ਨਵਾਂ ਉਦਾਹਰਨ ਜਿਹੜਾ ਅੱਜ ਪੇਸ਼ ਕੀਤਾ ਗਿਆ ਹੈ। ਕੈਮਰਾਮੈਨ ਮੋਹਿਤ ਦੇ ਨਾਲ ਪ੍ਰਦੀਪ ਚੌਧਰੀ, action Punjab web news channel, Rajpura.
Action Punjab, ਅਸਰ ਜੋ ਨਜ਼ਰ ਆਵੇ।